ਜੀ ਆਇਆਂ ਨੂੰ ਦੋਸਤੋ, ਮੈਂ ਤੁਹਾਡਾ ਆਪਣਾ Dr.Inderjeet kamal. ਅਗਰ ਤੁਹਾਡੇ ਜਾਂ ਤੁਹਾਡੇ ਆਪਣੇ ਦੇ ਕਿਸੇ ਦੇ ਕੰਨਾਂ ਵਿੱਚ ਦਰਦ ਹੈ, ਕੰਨਾਂ ਵਿੱਚ ਸੋਜਿਸ਼ ਹੈ, ਕੰਨ ਵਗਦੇ ਨੇ, ਜਿਹਨੂੰ ਕੰਨ ਡੁੱਲਣਾ ਕਹਿੰਦੇ ਨੇ, ਯਾਨੀ ਕਿ ਕੰਨਾਂ ਵਿੱਚੋਂ ਰੇਸ਼ਾ ਆਉਂਦਾ ਹੈ, ਕੰਨਾਂ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਬੇਮਤਲਬ ਆਵਾਜ਼ਾਂ, ਸੀਟੀਆਂ ਜਿਹੀਆਂ ਵੱਜਦੀਆਂ ਨੇ, ਟੀ ਟੀ ਹੁੰਦੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਅਗਰ ਕਿਸੇ ਨੂੰ ਬਿਨਾਂ ਕਾਰਨ ਤੋਂ ਹੌਲੀ-ਹੌਲੀ ਉੱਚਾ ਸੁਣਨ ਲੱਗ ਪਿਆ ਹੈ ਜਾਂ ਕਿਸੇ ਦੇ ਕੰਨ 'ਚ ਭਾਰੀਪਣ ਹੈ, ਅਗਰ ਕਿਸੇ ਦੇ ਕੰਨ ਕੰਨ ਵਿੱਚ ਸੁਰਾਖ ਹੈ, ਤਾਂ ਉਸ ਸੁਰਾਖ ਦੀਆਂ ਤਾਂ ਹੋਰ ਦਵਾਈਆਂ ਨੇ, ਜਿਹਦਾ ਮੈਂ ਕਿਸੇ ਹੋਰ ਵੀਡੀਓ ਵਿੱਚ ਜ਼ਿਕਰ ਕਰਾਂਗਾ ਕਿ ਉਸ ਸੁਰਾਖ ਨੂੰ ਕਿਹੜੀਆਂ ਦਵਾਈਆਂ ਖਾ ਕੇ ਉਹਨੂੰ ਬੰਦ ਕੀਤਾ ਜਾ ਸਕਦਾ ਹੈ, ਉਹ ਤੋਂ ਨਿਜਾਤ ਪਾਇਆ ਜਾ ਸਕਦਾ ਹੈ। ਤੇ ਅੱਜ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਕੰਨਾਂ ਦੀਆਂ ਛੋਟੀਆਂ-ਮੋਟੀਆਂ ਵੰਨ ਸੁਵੰਨੀਆਂ ਬਿਮਾਰੀਆਂ ਬਾਰੇ ਗੱਲ ਹੈ। ਅਗਰ ਕਿਸੇ ਦੇ ਕੰਨਾਂ ਵਿੱਚ ਮੈਲ ਵੀ ਫਸੀ ਹੋਈ ਹੈ ਤਾਂ ਉਹ ਵੀ ਫੁੱਲ ਕੇ ਥੋੜ੍ਹੇ ਦਿਨਾਂ ਵਿੱਚ ਹੀ ਬਾਹਰ ਆ ਜਾਏਗੀ ਤੇ ਉਹਨੂੰ ਬਿਲਕੁਲ ਠੀਕ ਸੁਣਨ ਲੱਗ ਪਏਗਾ ਅਤੇ ਨਿਜਾਤ ਮਿਲੇਗੀ। ਇਹਦੇ ਵਾਸਤੇ ਇੱਕ ਦਵਾਈ ਹੈ moolein oil. ਇਹ moolein oil ਸਾਰੀਆਂ ਹੀ ਹੋਮਿਓਪੈਥਿਕ ਕੰਪਨੀਆਂ ਬਣਾਉਂਦੀਆਂ ਨੇ। ਤੁਸੀਂ ਕਿਸੇ ਵੀ ਕੰਪਨੀ ਦਾ ਇਹ ਆਇਲ ਲੈ ਕੇ
ਉਹਦੀ ਵਰਤੋਂ ਵੀਡੀਓ ਵਿੱਚ ਦੱਸੀ ਹੋਈ ਡੋਜ਼ ਮੁਤਾਬਕ ਕਰ ਸਕਦੇ ਹੋ।
ਅਗਰ ਤੁਸੀਂ ਮੇਰੇ ਪੇਜ ਤੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ। ਅਗਰ YouTube channel ਤੋਂ ਵੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਦਬਾ ਦਿਓ। ਅਗਰ ਵੀਡੀਓ ਪਸੰਦ ਆਉਂਦੀ ਆ ਤੇ ਹੋਰਨਾਂ ਦੋਸਤਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੇ ਜਿਹੜੀ ਡੋਜ਼ ਮੈਂ ਦੱਸਣ ਜਾ ਰਿਹਾ ਹਾਂ, ਅਗਰ ਕੋਈ ਵੱਡਾ ਹੈ ਤਾਂ ਉਹਦੇ ਕੰਨਾਂ ਵਿੱਚ ਬੇਸ਼ੱਕ ਇੱਕ ਕੰਨ ਵਿੱਚ ਦਿੱਕਤ ਹੈ, ਪਰ ਦਵਾਈ ਤੁਸੀਂ ਦੋਵਾਂ ਕੰਨਾਂ ਵਿੱਚ ਪਾਉਣੀ ਆ, ਦੋ ਦੋ ਬੂੰਦਾਂ ਪਾ ਦਿਓ। ਅਗਰ ਕੋਈ ਛੋਟਾ ਬੱਚਾ ਹੈ ਤਾਂ ਉਹਦੇ ਦੋਵਾਂ ਕੰਨਾਂ ਵਿੱਚ ਇੱਕ ਇੱਕ ਬੂੰਦ ਪਾ ਦਿਓ ਤੇ ਉਹਨੂੰ ਬਹੁਤ ਹੀ ਜਲਦੀ ਰਾਹਤ ਮਿਲੇਗੀ, ਉਹਨੂੰ ਛੇਤੀ ਆਰਾਮ ਆਏਗਾ। ਇਹ ਬਹੁਤ ਹੀ ਵਧੀਆ ਦਵਾਈ ਹੈ। ਵੀਡੀਓ ਨੂੰ ਧਿਆਨ ਨਾਲ ਵੇਖਣ ਲਈ ਬਹੁਤ ਬਹੁਤ ਸ਼ੁਕਰੀਆ।